ਦੇਸ਼ ਦੀ ਲੋਕ ਸਭਾ ਦੀ ਚੋਣ ਦੇ ਮੱਦੇਨਜ਼ਰ ਬੜੀ ਹੀ ਸਿਆਸੀ ਪਾਰਟੀਆਂ ਦੇ ਵਿੱਚ ਗੱਠਜੋੜ ਹੋਣੇ ਨੇ ਤੇ ਬੜੀ ਹੀ ਸਿਆਸੀ ਪਾਰਟੀਆਂ ਦੇ ਜਿਹੜੇ ਗੱਠਜੋੜ ਨੇ ਉਹ ਟੁੱਟਣੇ ਨੇ, ਪਰ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਇਸ ਸਮੇਂ ਦੇਸ਼ ਦੇ ਵਿੱਚ ਰੂਲ ਕਰ ਰਹੀ ਪਾਰਟੀ ਬੀਜੇਪੀ ਪਾਰਟੀ, ਯਾਨੀ ਕਿ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦਾ ਬੀਜੇਪੀ ਦੇ ਨਾਲ ਅਲਾਈਅੰਸ ਜਾਂ ਬੀਜੇਪੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮਝੌਤਾ, ਇਹ ਗੱਲ ਹਰ ਇੱਕ ਵਿਅਕਤੀ ਬੰਦਾ ਜਾਣਨਾ ਚਾਹੁੰਦਾ ਕਿ ਕੀ ਹੁਣ ਅਕਾਲੀਆਂ ਦਾ ਬੀਜੇਪੀ ਦੇ ਨਾਲ ਸਮਝੌਤਾ ਹੋ ਗਿਆ, ਕੀ ਅਕਾਲੀ ਤੇ ਬੀਜੇਪੀ ਭਾਰਤੀ ਜਨਤਾ ਪਾਰਟੀ ਕੀ ਇਕੱਠਿਆਂ ਹੁਣ ਚੋਣਾਂ ਲੜਨਗੇ, ਆਖਰ ਗੱਲਬਾਤ ਖੜੀ ਕਿੱਥੇ ਕੁ ਹੈ, ਜਾਂ ਫਿਰ ਨਹੀਂ ਅਕਾਲੀਆਂ ਦਾ ਬੀਜੇਪੀ ਦੇ ਨਾਲ ਕੋਈ ਸਮਝੌਤਾ ਨਹੀਂ ਹੋਊਗਾ, ਬੀਜੇਪੀ ਵੱਖਰੀ ਲੜੂਗੀ, ਸ਼੍ਰੋਮਣੀ ਅਕਾਲੀ ਦਲ ਆਪਣੇ ਤੇਰਾਂ ਕੈਂਡੀਡੇਟ ਵੱਖਰੇ ਉਤਾਰੂਗਾ। ਇਹ ਪੰਜਾਬ ਦੇ ਸਿਆਸੀ ਜਿਹੜਾ ਪੰਜਾਬ ਦਾ ਗਲਿਆਰਾ, ਉਹਦੇ 'ਚ ਇਹ ਗੱਲ ਹੈ ਕਿ ਗੱਲ ਆਖਰ ਖੜੀ ਕਿੱਥੇ ਹੈ, ਗੱਲ ਜਿੱਥੇ ਖੜੀ ਹੈ ਉਸ ਤੋਂ ਅੱਗੇ ਤੁਰੂਗੀ, ਗੱਲ ਬਣੂਗੀ ਜਾਂ ਗੱਲ ਫਿਰ ਨਹੀਂ ਬਣੂਗੀ, ਕਿਹੜੇ ਕਿਹੜੇ ਅੜਿੱਕੇ ਨੇ ਇਸ ਚੀਜ਼ ਦੇ ਵਿੱਚ, ਇਹਦੇ 'ਤੇ ਆਪਾਂ ਗੱਲ ਕਰਾਂਗੇ। ਪਰ ਜਿਹੜੇ ਦੋਸਤ ਨਵੇਂ ਆਏ ਨੇ ਉਹ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ, ਯਾਨੀ ਕਿ ਚੋਣਾਂ 'ਤੇ ਕੋਈ ਵੱਡੀ ਅਪਡੇਟ, ਵੱਡੀ ਖਬਰ ਇੱਕ ਬਿਲਕੁਲ ਸੌਖੇ ਸਰਲ ਸ਼ਬਦਾਂ ਤੱਕ ਤੁਹਾਡੇ ਤੱਕ ਲੈ ਕੇ ਆਵਾਂਗੇ। ਜਿਹੜੇ ਦੋਸਤਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜਦੋਂ ਵੀ ਕੋਈ ਰਾਜਨੀਤੀ ਦੇ ਵਿੱਚ ਉਲਟਫੇਰ ਹੁੰਦਾ ਜਾਂ ਰਾਜਨੀਤੀ ਦੇ ਨਾਲ ਜੁੜੀ ਹੋਈ ਛੋਟੀ ਤੋਂ ਵੱਡੀ ਖਬਰ ਤੁਹਾਡੇ ਤੱਕ ਲੈ ਕੇ ਆਵਾਂਗੇ। ਖਬਰ ਤੁਹਾਡੇ ਕੋਲ ਉਦੋਂ ਆਵੇਗੀ ਆਊਗੀ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ। ਹੁਣ ਆਪਾਂ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਬੀਜੇਪੀ ਦੇ ਨਾਲ ਸਮਝੌਤੇ ਬਾਰੇ। ਇੱਕ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬੈਕਗਰਾਉਂਡ ਦੱਸਣਾ ਚਾਹੁੰਦਾ ਕਿ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅੰਸ ਚੱਲਦਾ ਆ ਰਿਹਾ ਸੀ। ਮੈਂ ਲਗਾਤਾਰ ਆਪਣੀ ਵੀਡੀਓ ਦੇ ਵਿੱਚ ਦੱਸਦਾ ਹੁੰਦਾ, ਜਦੋਂ ਬੀਜੇਪੀ ਦੀ ਸਰਕਾਰ ਪੰਜ ਜੂਨ ਨੂੰ ਇੱਕ ਆਰਡੀਨੈਂਸ ਲੈ ਕੇ ਆਉਂਦੀ ਹੈ ਤਿੰਨ ਖੇਤੀ ਕਾਨੂੰਨਾਂ ਦੇ ਸੰਦਰਭ ਦੇ ਵਿੱਚ, ਉਦੋਂ ਪੰਜਾਬ ਦੇ ਵਿੱਚ ਕਿਸਾਨਾਂ ਦੀ ਇੱਕ ਵੱਡੀ ਮੂਵਮੈਂਟ ਉੱਠਦੀ ਹੈ ਤੇ ਉਗਰਾਹਾਂ ਜਥੇਬੰਦੀ ਇੱਕ ਧਰਨਾ ਲਾਉਂਦੀ ਹੈ ਬਾਦਲ ਪਿੰਡ ਸੁਖਬੀਰ ਸਿੰਘ ਬਾਦਲ ਦੇ ਘਰ ਅੱਗੇ, ਜਿਹਦੇ ਧਰਨੇ ਜਾਂ ਕਿਸਾਨਾਂ ਦੇ ਅੰਦੋਲਨ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਆਪਣੀ ਜਿਹੜੀ ਫੂਡ ਪ੍ਰੋਸੈਸਿੰਗ ਮਿਨਿਸਟਰੀ ਸੀ ਉਸ ਅਹੁਦੇ ਤੋਂ ਅਸਤੀਫਾ ਦਿੰਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਐਨ ਡੀ ਏ ਦੇ ਵਿੱਚੋਂ ਬਾਹਰ ਆ ਜਾਂਦਾ ਬਾਹਰ ਆ ਜਾਂਦਾ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ ਚੋਣ ਹੁੰਦੀ ਹੈ। ਉਹ ਵਿਧਾਨ ਸਭਾ ਦੀ ਚੋਣ ਭਾਰਤੀ ਜਨਤਾ ਪਾਰਟੀ ਆਪਣੇ ਤੌਰ ਦੇ ਉੱਪਰ ਲੜਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਤੌਰ ਦੇ ਉੱਪਰ ਲੜਦਾ। ਸ਼੍ਰੋਮਣੀ ਅਕਾਲੀ ਦਲ ਨੂੰ ਇਤਿਹਾਸ ਦੀ ਇੱਕ ਨਮੋਸ਼ੀਜਨਕ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਨਮੋਸ਼ੀਜਨਕ ਹਾਰ ਦਾ ਸਾਹਮਣਾ ਇਸ ਕਰਕੇ ਕਿਉਂਕਿ ਤਿੰਨ ਸੀਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਦੋਸਤੋ ਆਉਂਦੀਆਂ ਨੇ। ਇੱਕ ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਧਰਮ ਪਤਨੀ ਨੇ ਬੀਬਾ ਗਨੀਵ ਕੌਰ ਮਜੀਠੀਆ ਜੀ, ਉਹ ਜਿੱਤਦੇ ਨੇ। ਬੰਗਾ ਤੋਂ ਡਾਕਟਰ ਸੁਖਵਿੰਦਰ ਸੁੱਖੀ ਸ਼੍ਰੋਮਣੀ ਅਕਾਲੀ ਦਲ ਦੇ ਉਹ ਐਮ ਐਲ ਏ ਜਿੱਤਦੇ ਨੇ, ਵਿਧਾਨ ਸਭਾ ਪਹੁੰਚਦੇ ਨੇ, ਜਾਂ ਫਿਰ ਲੁਧਿਆਣਾ ਵਾਲੇ ਮਨਪ੍ਰੀਤ ਅਯਾਲੀ ਜਿੱਤਦੇ ਨੇ, ਤਿੰਨ ਐਮ ਐਲ ਏ ਬਣਦੇ ਨੇ। ਤਾਂ ਉਦੋਂ ਤੋਂ ਹੀ ਦੋਨੋਂ ਧਿਰਾਂ ਨੂੰ ਪਹਿਲਾਂ ਵੀ ਪਤਾ ਹੀ ਹੈ, ਬਾਅਦ 'ਚ ਵੀ ਪਤਾ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਜਦੋਂ ਇਕੱਠੇ ਹੋ ਕੇ ਇੱਕ ਮੰਚ ਦੇ ਉੱਪਰ ਲੜਦੇ ਨੇ, ਸਾਂਝੇ ਇੱਕ ਪਲੇਟਫਾਰਮ ਦੇ ਉੱਪਰ ਇਕੱਠੇ ਹੁੰਦੇ ਨੇ, ਦੋਵੇਂ ਧਿਰਾਂ ਇੱਕ ਮੰਚ ਦੇ ਉੱਪਰ ਆਉਂਦੀਆਂ ਨੇ, ਉਦੋਂ ਦੋਨਾਂ ਦੀ ਤਾਕਤ ਬਣਦੀ ਹੈ ਦੋਨੋਂ ਜਥੇਬੰਦੀਆਂ ਦੀ, ਤੇ ਉਦੋਂ ਉਹ ਟੱਕਰ ਦੇਣ ਦੇ ਸਮਰੱਥ ਹੁੰਦੇ ਨੇ। ਤਾਂ ਹੁਣ ਲੋਕ ਸਭਾ ਦੀ ਦੋਸਤੋ ਚੋਣ ਆ ਗਈ, ਚੋਣ ਆ ਗਈ, ਸਮੱਸਿਆ ਹੁਣ ਫੇਰ ਖੜੀ ਹੋ ਗਈ। ਸਮੱਸਿਆ ਕੀ ਹੈ ਕਿ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਇਹ ਚਾਹੁੰਦੇ ਨੇ ਅਲਾਈਅੰਸ ਦੇ ਵਿੱਚ ਇਕੱਠੇ ਹੋਣਾ, ਪਰ ਹੁਣ ਜਿਹੜੇ ਪੰਜਾਬ ਦੇ ਸਿਆਸੀ ਹਾਲਾਤ ਨੇ, ਇਹ ਸਿਆਸੀ ਹਾਲਾਤ ਪੰਜਾਬ ਦੇ ਨਾਸਾਜ਼ ਬਣੇ ਹੋਏ ਨੇ। ਉਹ ਕਿਵੇਂ? ਸਭ ਤੋਂ ਪਹਿਲਾਂ ਤਾਂ ਦੇਖੋ ਕਿ ਕਿਸਾਨ ਅੰਦੋਲਨ, ਕਿਸਾਨ ਅੰਦੋਲਨ ਜਿਸ ਅੰਦੋਲਨ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਐਨ ਡੀ ਏ ਦੇ ਵਿੱਚੋਂ ਬਾਹਰ ਆਉਣਾ ਪਿਆ ਸੀ, ਉਹ ਅੰਦੋਲਨ ਮੁੜ ਸਰਗਰਮ ਹੈ। ਇੱਕ ਤਾਂ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ, ਇਹ ਜਿਹੜੀਆਂ ਜਥੇਬੰਦੀਆਂ ਨੇ, ਜਿਹੜਾ S K M non political ਬਣਿਆ ਹੋਇਆ, ਤੇ ਇਹ ਜਥੇਬੰਦੀਆਂ ਨੇ ਧਰਨਾ ਤੁਹਾਨੂੰ ਪਤਾ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦਿੱਤਾ ਹੋਇਆ ਕਿ ਦਿੱਲੀ ਜਾਣ ਦੀ ਕਾਲ ਦਿੱਤੀ ਹੋਈ ਸੀ। ਇਹ ਪ੍ਰੋਗਰਾਮ ਬੀਜੇਪੀ ਦੇ ਖਿਲਾਫ ਹੈ ਕਿਸਾਨਾਂ ਦਾ, ਉਹ ਇੱਕ ਵੱਡੀ ਸਮੱਸਿਆ ਆ ਰਹੀ ਹੈ। ਤੇ ਇਸ ਦੇ ਨਾਲੋਂ ਨਾਲ ਚੌਦਾਂ ਜਿਹੜੀ ਤਰੀਕ ਨੂੰ, ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ, ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਐਸ ਕੇ ਐਮ ਵੱਲੋਂ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ ਇੱਕ ਦਿਨ ਦਾ, ਜਿਸ ਪ੍ਰੋਗਰਾਮ ਨੂੰ ਕਿਸਾਨ ਮਹਾਪੰਚਾਇਤ ਦਾ ਨਾਮ ਦਿੱਤਾ ਗਿਆ ਸੀ ਦੋਸਤੋ, ਤਾਂ ਉਹਦੇ 'ਚ ਵੀ ਇਹ ਐਲਾਨ ਹੋਇਆ ਕਿ ਬੀਜੇਪੀ ਦਾ ਵਿਰੋਧ ਹੋਊਗਾ ਵੋਟ ਦੇ ਰੂਪ ਦੇ ਵਿੱਚ, ਕਿ ਵੋਟ ਦੀ ਚੋਟ ਦਾ ਨਾਅਰਾ ਫਿਰ ਉਸ ਅੰਦੋਲਨ ਦੇ ਵਿੱਚੋਂ ਦਿੱਤਾ ਗਿਆ। ਇਹ ਸਮੱਸਿਆਵਾਂ ਆ ਰਹੀਆਂ ਨੇ ਕਿ ਇਸ ਤੋਂ ਇਲਾਵਾ ਜਿਹੜੀ ਬੀਜੇਪੀ ਹੈ, ਜਿਹੜੀ ਚੌਦਾਂ ਤਰੀਕ ਨੂੰ ਬੀਜੇਪੀ ਦੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਬੀਜੇਪੀ ਜਿਹੜੀ ਪੰਜਾਬ ਦੀ ਬੀਜੇਪੀ ਦੀ ਯੂਨਿਟ ਹੈ, ਇਸ ਯੂਨਿਟ ਨੂੰ ਤੇਰਾਂ ਦੀ ਤੇਰਾਂ ਸੀਟਾਂ ਲੜਨ ਦੇ ਉੱਪਰ ਹਦਾਇਤ ਜਾਰੀ ਕਰ ਦਿੰਦੀ ਹੈ ਕਿ ਤੁਸੀਂ ਆਪਣੀ ਤੇਰਾਂ ਸੀਟਾਂ ਦੇ ਉੱਪਰ ਆਪਣੀ ਤੁਸੀਂ ਤਿਆਰੀ ਕਰੋ। ਚੌਥੀ ਗੱਲ ਇਹ ਹੈ ਕਿ ਜਿਹੜੀ ਪੰਜਾਬ ਦੀ ਬੀਜੇਪੀ ਦੀ ਯੂਨਿਟ ਹੈ, ਇਹਦੇ 'ਚ ਵੀ ਖਾਸੇ ਲੀਡਰ ਹੈਗੇ ਨੇ ਜਿਨ੍ਹਾਂ ਦੀ ਬੜੀ ਘੱਟ ਦਿਲਚਸਪੀ ਹੈ ਬੀਜੇ ਬੀਜੇਪੀ ਦੇ ਲੀਡਰਾਂ ਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਲਾਇੰਸ ਕਰਨ ਦੇ। ਸੁਨੀਲ ਜਾਖੜ ਤਾਂ ਖੈਰ ਚਾਹੁੰਦੇ ਨੇ। ਤੇ ਇਹ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਉਹ ਆ ਰਹੀਆਂ ਨੇ, ਗੱਲ ਕਿਸੇ ਪਾਸੇ ਲੱਗ ਨਹੀਂ ਰਹੀ ਹੈਗੀ। ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਦਾ ਜਿਹੜਾ ਪੂਰਾ ਫੋਕਸ ਹੈ, ਪ੍ਰੋਪਰ ਪ੍ਰੋਪਰ ਫੋਕਸ ਹੈ, ਉਹ ਫੋਕਸ ਬਣਿਆ ਹੋਇਆ ਪੰਜਾਬ ਬਚਾਓ ਯਾਤਰਾ ਦੇ ਉੱਪਰ। ਜਿਹੜੀ ਤਮਾਮ ਲੀਡਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹ ਵੀ ਸਾਰੀ ਪੰਜਾਬ ਬਚਾਓ ਯਾਤਰਾ ਤੇ ਲੱਗੀ ਹੋਈ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜ਼ਰੂਰ ਇਹ ਕਹਿੰਦੇ ਸੁਣੇ ਜਾਂਦੇ ਨੇ ਕਿ ਅੱਛੇ ਰੌਂ ਦੇ ਵਿੱਚ ਹੈ, ਦੋਨੋਂ ਧਿਰਾਂ ਗੱਲਬਾਤ ਦੇ ਵਿੱਚ ਸਮਝੌਤਾ ਹੋ ਸਕਦਾ। ਤੇ ਪਰਮਿੰਦਰ ਸਿੰਘ ਢੀਂਡਸਾ ਜਿਹੜੇ ਪਹਿਲਾਂ ਛੱਡ ਗਏ ਸੀ, ਹੁਣ ਫੇਰ ਆ ਗਏ ਸ਼੍ਰੋਮਣੀ ਅਕਾਲੀ ਦਲ 'ਚ, ਘਰ ਵਾਪਸੀ ਹੋ ਗਈ। ਉਹ ਕਹਿੰਦੇ ਨੇ ਕਿ ਸਿਧਾਂਤ ਦੀ ਲੜਾਈ ਹੀ ਹੋਊਗੀ, ਜੇ ਕੋਈ ਸਿਧਾਂਤ ਹੈ, ਸਿਧਾਂਤ ਤੇ ਜਿਹੜੀ ਗੱਲ ਹੈ ਉਹ ਗੱਲ ਤੁਰੂਗੀ। ਪਰ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਜਿਹੜੇ ਉਹ ਲੀਡਰ ਕਹਿੰਦੇ ਨੇ ਕਿ ਜੇਕਰ ਆਪਾਂ ਬੰਦੀ ਸਿੰਘਾਂ ਨੂੰ, ਮਤਲਬ ਬੰਦੀ ਸਿੰਘਾਂ ਦੀ ਕੋਈ ਗੱਲ ਤੋਰੇ ਬਿਨਾਂ, ਕਿਸਾਨਾਂ ਦੀ ਕੋਈ ਗੱਲ ਤੋਰੇ ਬਿਨਾਂ ਆਪਾਂ ਸਮਝੌਤਾ ਕਰ ਲੈਂਦੇ ਹਾਂ, ਤਾਂ ਇਹ ਸਮਝੌਤਾ ਦੇ ਆਪਾਂ ਨੂੰ ਲੈਣੇ ਦੇ ਦੇਣੇ ਵੀ ਪੈ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਲੀਡਰਸ਼ਿਪ ਕਹਿੰਦੀ ਹੈ ਕਿ ਜੇ ਆਪਾਂ ਬੰਦੀ ਸਿੰਘਾਂ ਦੀ ਗੱਲ ਨੂੰ ਪਿੱਛੇ ਰੱਖ ਕੇ, ਕਿਸਾਨਾਂ ਦੀ ਗੱਲ ਨੂੰ ਪਿੱਛੇ ਰੱਖ ਕੇ ਆਪਾਂ ਕੋਈ ਸਮਝੌਤਾ ਕਰ ਵੀ ਲੈਂਦੇ ਹਾਂ, ਤਾਂ ਸਾਡਾ ਇਹਦੇ 'ਚ ਨੁਕਸਾਨ ਹੋਊਗਾ, ਸਾਨੂੰ ਇਹ ਜਿਹੜਾ ਸਮਝੌਤਾ ਸਮਝੌਤਾ ਇਹ ਉਲਟ ਪੈ ਸਕਦਾ।
ਸੋ ਹੁਣ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਉੱਥੇ ਹੀ ਖੜੇ ਨੇ ਸਮਝੌਤੇ ਬਾਬਤ ਜਿੱਥੇ ਉਹ ਪਹਿਲਾਂ ਖੜੇ ਸੀ। ਤੇ ਪਿਛਲੇ ਦਿਨੀ ਬੜੀ ਗੱਲਾਂ ਚੱਲੀਆਂ ਕਿ ਸਮਝੌਤਾ ਹੋਊਗਾ, ਸਮਝੌਤੇ ਦੀ ਪ੍ਰੈਸ ਕਾਨਫਰੰਸ ਹੋਊਗੀ, ਅਨਾਉਂਸਮੈਂਟ ਹੋਊਗੀ, ਪਰ ਉਸ ਦਿਨ ਜਿਸ ਦਿਨ ਸਾਰੀਆਂ ਇਹ ਅਫਵਾਹਾਂ ਸੀ ਕਿ ਅੱਜ ਅਨਾਉਂਸਮੈਂਟ ਸਮਝੌਤੇ ਦੀ ਦੋਸਤੋ ਹੋ ਸਕਦੀ ਹੈ, ਉਸ ਦਿਨ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਵਿੱਚ ਹੀ ਮੌਜੂਦ ਸੀ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪੰਜਾਬ ਦੇ ਵਿੱਚ ਮੌਜੂਦ ਸੀ ਤੇ ਬੀਜੇਪੀ ਦੀ ਲੀਡਰਸ਼ਿਪ ਜਿਹਦੇ ਨਾਲ ਰਾਬਤਾ ਹੋਣਾ, ਉਹ ਆਪਣੇ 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 ਥਾਵਾਂ ਦੇ ਉੱਪਰ ਜਿਹੜਾ ਚੋਣ ਪ੍ਰਚਾਰ ਹੈ ਉਹ ਚੋਣ ਪ੍ਰਚਾਰ ਉਹ ਕਰ ਰਹੇ ਸੀ। ਇੱਕ ਵੱਡਾ ਅੜਿੱਕਾ ਜ਼ਰੂਰ ਇਹਨਾਂ 'ਚ, ਮਤਲਬ ਟੈਕਨੀਕਲੀ ਜਿਹੜੇ ਕਾਰਨ ਨੇ, ਸਿਆਸੀ ਕਾਰਨ ਨੇ, ਟੈਕਨੀਕਲੀ ਕਾਰਨ ਨੇ, ਸਾਰੇ ਸਾਹਮਣੇ ਉਹ ਆ ਰਹੇ ਨੇ। ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਬਿਲਕੁਲ ਵੀ ਕੋਈ ਮਤਲਬ ਕਿਸੇ ਤਰ੍ਹਾਂ ਦਾ ਕਹਿ ਸਕਦੇ ਹਾਂ ਕਿ ਆਪਾਂ ਕੋਈ ਪੋਜ਼ਿਟਿਵ ਵੇ ਨਜ਼ਰ ਨਹੀਂ ਆ ਰਿਹਾ। ਇੱਕ ਤਾਂ ਐਂ ਵੀ ਡਰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੁਝ ਲੀਡਰ ਨੇ, ਉਹ ਕਹਿੰਦੇ ਨੇ ਕਿ ਜੇ ਕਿਤੇ ਬੀਜੇਪੀ ਨਾਲ ਸਾਡਾ ਅਲਾਈਅੰਸ ਹੋ ਗਿਆ ਤਾਂ ਚੋਣਾਂ ਦਾ ਟਾਈਮ ਹੈ, ਕਿਤੇ ਕਿਸਾਨ ਸਾਡੇ ਉੱਠ ਕੇ ਘਰ ਨਾ ਘੇਰ ਲੈਣ। ਜੇਕਰ ਕਿਸਾਨ ਸਾਡੇ ਘਰ ਘੇਰ ਲੈਣਗੇ ਤਾਂ ਸਾਨੂੰ ਦਿੱਕਤ ਆ ਜਾਊਗੀ। ਸੋ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਅਲਾਈਅੰਸ ਹੈ ਹਰ ਬੀਜੇਪੀ ਦਾ, ਉਹ ਦੋਸਤੋ ਹਜੇ ਉੱਥੇ ਹੀ ਖੜਿਆ ਜਿੱਥੇ ਉਹ ਪਹਿਲਾਂ ਗੱਲ ਸਾਰੀ ਖੜੀ ਸੀ। ਕਿਸਾਨਾਂ ਨੂੰ ਇਗਨੋਰ ਕਰ ਨਹੀਂ ਸਕਦੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਵੱਡਾ ਵੋਟ ਬੈਂਕ ਹੈ, ਉਹ ਵੋਟ ਬੈਂਕ ਕਿਸਾਨੀ ਦਾ ਵੋਟ ਬੈਂਕ ਹੈ। ਤਾਂ ਕਿਸਾਨਾਂ ਨੂੰ ਇਗਨੋਰ ਬਿਲਕੁਲ ਨਹੀਂ ਕੀਤਾ ਜਾ ਸਕਦਾ ਕਿਉਂਕਿ ਕੁਝ ਸ਼੍ਰੋਮਣੀ ਅਕਾਲੀ ਦਲ ਲੀਡਰ ਵੀ ਗੱਲ ਸੋਚਦੇ ਨੇ ਕਿ ਜੇ ਚੱਲਦੇ ਹੋਏ ਅੰਦੋਲਨ ਦੇ ਦੌਰਾਨ ਆਪਾਂ ਸਮਝੌਤਾ ਕਰ ਲੈਂਦੇ ਹਾਂ ਬੀਜੇਪੀ ਦੇ ਨਾਲ, ਕਿਤੇ ਕੰਮ ਸਾਰਾ ਉਲਟ ਨਾ ਪੈ ਜੇ, ਗੇਮ ਕਿਤੇ ਪੁੱਠੀ ਨਾ ਪੈ ਜੇ, ਸਾਨੂੰ ਕਿਤੇ ਨੁਕਸਾਨ ਨਾ ਹੋ ਜੇ। ਪਰ ਦੂਜੇ ਪਾਸੇ ਮਨਪ੍ਰੀਤ ਬਾਦਲ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਜਾਂ ਫਿਰ ਸੁਨੀਲ ਕੁਮਾਰ ਜਾਖੜ ਜਿਹੜੇ ਹੈਗੇ ਨੇ ਵੱਡੇ ਲੀਡਰ ਨੇ ਤਿੰਨੋਂ, ਆਹ ਆਹ ਚਾਹੁੰਦੇ ਨੇ ਕਿ ਸਮਝੌਤਾ ਹੋ ਜੇ। ਇਸ ਤੋਂ ਇਲਾਵਾ ਹੋਰ ਲੀਡਰ ਵੀ ਪੰਜਾਬ ਦੇ ਵਿੱਚ ਹੈਗੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਹੈਗੇ ਨੇ, ਬੀਜੇਪੀ ਦੇ ਵੀ ਹੈਗੇ ਨੇ, ਜਿਹੜੇ ਚਾਹੁੰਦੇ ਨੇ ਕਿ ਸਮਝੌਤਾ ਹੋ ਜੇ। ਤੇ ਕੁਝ ਲੀਡਰ ਹੈਗੇ ਨੇ ਅਕਾਲੀ ਦਲ 'ਚ ਵੀ ਹੈਗੇ ਨੇ, ਬੀਜੇਪੀ ਦੇ ਵਿੱਚ ਵੀ ਹੈਗੇ ਨੇ, ਬੀਜੇਪੀ 'ਚ ਜ਼ਿਆਦਾ ਨੇ, ਸ਼੍ਰੋਮਣੀ ਅਕਾਲੀ ਦਲ 'ਚ ਘੱਟ ਨੇ, ਜਿਹੜੇ ਕਹਿੰਦੇ ਨੇ ਕਿ ਸਮਝੌਤਾ ਕਿਤੇ ਸਾਨੂੰ ਉਲਟਾ ਨੁਕਸਾਨ ਨਾ ਕਰ ਦੇਵੇ, ਕਿਉਂਕਿ ਬੀਜੇਪੀ ਵੀ ਥੋੜ੍ਹੀ ਜਿਹੀ ਹੁਣ ਪੱਬਾਂ ਭਾਰ ਹੋਈ ਹੋਈ ਹੈ। ਬੀਜੇਪੀ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੂੰ ਉਸ ਤਰੀਕੇ ਦਾ ਭਾਅ ਨਹੀਂ ਦੇ ਰਹੀ ਜਿਸ ਤਰੀਕੇ ਦਾ ਸ਼੍ਰੋਮਣੀ ਅਕਾਲੀ ਦਲ ਭਾਲਦਾ ਕਿ ਸਾਡਾ ਇਸ ਤਰੀਕੇ ਨਾਲ ਹੋਵੇ। ਕਿਉਂਕਿ ਪਿਛਲੇ ਦਿਨੀ ਤੁਸੀਂ ਦੇਖਿਆ ਵੀ ਹੋਊਗਾ ਕਿ ਬੀਜੇਪੀ ਨੇ ਕਿਹਾ ਇਸ ਅਸੀਂ ਵੱਡੇ ਭਾਈ ਬਣਾਂਗੇ, ਸ਼੍ਰੋਮਣੀ ਅਕਾਲੀ ਦਲ ਨੇ ਇਸ ਗੱਲ ਨੂੰ ਕਾਊਂਟਰ ਕੀਤਾ ਸੀ ਕਿ ਕੋਈ ਗੱਲ ਨਹੀਂ, ਤੁਹਾਨੂੰ ਵੱਡੇ ਭਾਈ ਅਸੀਂ ਬਣਾਵਾਂਗੇ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਚੀਜ਼ਾਂ ਨੂੰ ਦੇਖਦਿਆਂ ਆਪਾਂ ਸਮਝ ਸਕਦੇ ਹਾਂ ਕਿ ਗੱਲ ਸਾਰੀ ਉੱਥੇ ਹੀ ਖੜੀ ਹੈ ਜਿੱਥੇ ਗੱਲ ਪਹਿਲਾਂ ਦੋਸਤੋ ਖੜੀ ਸੀ। ਜੋ ਵੀ ਅਪਡੇਟ ਹੋਊਗੀ ਲਗਾਤਾਰ ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰ ਦਾਂਗੇ। ਸੋ ਤੁਸੀਂ ਸਾਡੇ ਸੱਥ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।